ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮੌਸਮ ਦੇ ਸੰਬੰਧ ਵਿੱਚ, ਕਿਉਂਕਿ ਪੰਜਾਬ ਦੇ ਇਲਾਕਿਆਂ ਉੱਤੇ ਇਸ ਸਮੇਂ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਹੈ ਤੇ ਚੱਕਰਵਾਤੀ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਤੇ ਉਮੀਦ ਹੈ ਕਿ ਅੱਜ 7 ਅਪ੍ਰੈਲ ਨੂੰ ਕਿ ਪੰਜਾਬ ਦੇ ਇਲਾਕਿਆਂ ਉੱਤੇ ਤੇਜ਼ ਹਵਾਵਾਂ, ਜੋ ਕਿ ਹਨੇਰੀ ਦੇ ਨਾਲ ਧੂੜ ਭਰੀਆਂ ਹੋ ਸਕਦੀਆਂ ਹਨ, ਉਹ ਆ ਸਕਦੀਆਂ ਹਨ। 6 ਅਪ੍ਰੈਲ ਨੂੰ ਵੀ ਪੰਜਾਬ ਦੇ ਕਈ ਇਲਾਕਿਆਂ ਵਿੱਚ ਇਹ ਹਵਾਵਾਂ, ਤੇਜ਼ ਹਵਾਵਾਂ ਦੇਖਣ ਨੂੰ ਮਿਲੀਆਂ, ਜਿਨ੍ਹਾਂ ਵਿੱਚ ਅੰਮ੍ਰਿਤਸਰ, ਮੋਗਾ ਸਾਈਡ ਅਤੇ ਇਲਾਕਿਆਂ ਉੱਤੇ ਕਾਫੀ ਤੇਜ਼ ਹਵਾਵਾਂ ਵੀ ਚੱਲੀਆਂ ਅਤੇ ਕਈ ਇਲਾਕਿਆਂ ਵਿੱਚ ਮੱਧਮ ਹਵਾਵਾਂ ਚੱਲੀਆਂ ਅਤੇ ਨਾਲ ਗਰਜ ਚਮਕ ਨਾਲ ਛਿੱਟੇ ਵੀ ਪਏ। ਅਤੇ ਇਸੇ ਤਰ੍ਹਾਂ ਅੱਜ 7 ਅਪ੍ਰੈਲ ਨੂੰ ਵੀ ਇਹੀ ਚਾਂਸ ਬਣ ਰਹੇ ਹਨ ਕਿ ਅੱਜ ਦੇਰ ਸ਼ਾਮ ਤੋਂ ਲੈ ਕੇ ਰਾਤ ਤੱਕ ਹਲਕੀ ਬੂੰਦਾਬਾਂਦੀ, ਬੱਦਲੀ ਕਾਰਵਾਈ ਵੀ ਹੋ ਸਕਦੀ ਹੈ ਅਤੇ ਨਾਲ ਤੇਜ਼ ਹਵਾਵਾਂ ਹਨੇਰੀ ਦੇ ਰੂਪ ਵਿੱਚ ਵੀ ਆ ਸਕਦੀਆਂ ਹਨ। ਇਹ ਪੰਜਾਬ ਦੇ ਤਕਰੀਬਨ ਸਾਰੇ ਭਾਗਾਂ ਉੱਤੇ ਨਾ ਹੋ ਕੇ ਹਲਕੇ ਟੁੱਟਵੇਂ ਭਾਗਾਂ ਵਿੱਚ ਹੋ ਸਕਦੀਆਂ ਹਨ।